ਗਿਆ, ਵਾਹ ਬੋਲਿਆ, ਇਹੀ ਸਾਹ ਟਕਰਾ ਕੇ ਇੱਕ ਆਵਾਜ਼ ਬਣਦੀ ਆ, ਫਿਰ ਅਸੀਂ ਗੁਰੂ ਉਚਾਰਨ ਕਰ ਦੇਣਾ ਹੈ। ਇਹ ਇੱਕ ਤਰੀਕਾ ਹੋ ਗਿਆ। 1 ਮਿੰਟ ਦੇ ਵਿੱਚ ਅਸੀਂ ਇਹਨੂੰ ਪੂਰਾ ਕਰਨਾ ਹੁੰਦਾ। ਵਾਹਿਗੁਰੂ, ਇਹ ਤਰੀਕੇ ਨਾਲ ਜਪਾਂਗੇ, ਫੇਰ ਹੀ ਕਿਹਾ ਕਿ ਕਲ ਕਲੇਸ਼ ਤਨ ਮਹਿ ਮਿਟਾਵੇ, ਫੇਰ ਸਾਡੇ ਤਨ ਦੇ ਮਨ ਦੇ ਕਲੇਸ਼ ਖਤਮ ਹੋਣਗੇ ਗੁਰੂ ਪਿਆਰੇ। ਤਾਂ ਹੁਣ ਇਹਦੀ ਤਾਕਤ ਕੀ ਹੈ ਕਿ ਗੁਰੂ ਸਾਹਿਬ ਆਪਾਂ ਇੱਕ ਪੰਕਤੀ ਉਚਾਰੀ ਹੈ ਕਿ ਹੇ ਜੀਵ, ਹੇ ਭਲੇ ਮਨੁੱਖ, ਜੇ ਤੂੰ ਜਮਾਂ ਤੋਂ ਬਚਣਾ ਹੈ, ਦੁੱਖਾਂ ਤੋਂ ਬਚਣਾ ਹੈ, ਆਪਣੇ ਡਰ ਦੂਰ ਕਰਨੇ ਨੇ, ਤਾਂ ਇਸ ਸਿਮਰਨ ਦਾ ਜਾਪ ਕਰ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਸਾਨੂੰ ਗੁਰੂ ਸਾਹਿਬ ਪ੍ਰਵਾਨ ਕਰਦੇ ਨੇ। ਇਹਨੂੰ ਗੁਰੂ ਸਾਹਿਬ ਚੌਥੇ ਪਾਤਸ਼ਾਹ ਜੀ ਨੇ ਲਿਖਿਆ ਕਿ ਸਾਸ ਗਰਾਸ ਧਿਆਏ ਮੇਰਾ ਹਰ ਹਰ।
ਸੋ ਸਿੱਖ ਗੁਰੂ ਮਨ ਭਾਵੇ। ਕਹਿੰਦਾ ਮੈਨੂੰ ਉਹੀ ਚੰਗਾ ਲੱਗੂਗਾ। ਹੁਣ ਗੁਰਬਾਣੀ ਦੇ ਵਿੱਚ ਦਰਜ ਹੈ ਸ਼ਬਦ। ਤਾਂ ਹੁਣ ਇਹ ਸਿਮਰਨ ਹੈ, ਇਹਦੇ ਇਸ ਤਰ੍ਹਾਂ ਸਿਮਰਨ ਕਰਾਂਗੇ ਤਾਂ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਦੁੱਖ ਤੇਰੇ ਭੱਜ ਜਾਣਗੇ, ਜਮ ਵੀ ਤੇਰੇ ਨੇੜੇ ਨਹੀਂ ਆਊਗਾ। ਅੱਗੇ ਕਹਿੰਦਾ ਕਿ ਪ੍ਰਭ ਕੈ ਸਿਮਰਨ ਕਾਲ ਪਰਹਰੈ। ਭਾਵ ਮੌਤ ਦਾ ਜਿਹੜਾ ਭਉ ਆ, ਡਰ, ਇਹ ਵੀ ਤੈਨੂੰ ਹਟ ਜਾਣਾ। ਕਾਲ ਕੀ ਆ? ਮੌਤ ਹੈ। ਆਪਾਂ ਕਹਿ ਦਿੰਦੇ ਹਾਂ ਕਿ ਕਾਲ ਸਿਰ ਤੇ ਮੰਡਰਾ ਰਿਹਾ ਹੈ, ਇਹ ਕੀ ਹੈ? ਮੌਤ ਹੈ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਇਹ ਪਿਆਰਿਆ, ਜੇ ਤੂੰ ਇਸ ਤਰੀਕੇ ਨਾਲ ਗੁਰੂ ਦੀ ਗੱਲ ਮੰਨੇਗਾ ਤਾਂ ਤੈਨੂੰ ਮੌਤ ਦਾ ਵੀ ਡਰ ਨਹੀਂ ਰਹਿਣਾ। ਅੱਗੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਪ੍ਰਭ ਸਿਮਰਤ ਕਛ ਬਿਘਨ ਨਾ ਲਾਗੇ। ਹੁਣ ਦੇਖੋ, ਇੱਕ ਇੱਕ ਗੱਲ ਕੀਮਤੀ ਆ ਗੁਰੂ ਪਿਆਰਿਓ। ਕਹਿੰਦਾ ਪ੍ਰਭੂ ਦਾ ਜਦੋਂ ਇਸ ਤਰ੍ਹਾਂ ਤੂੰ ਉਹਨੂੰ ਯਾਦ ਕਰੇਗਾ, ਇਹ ਕੀ ਹੈ? ਯਾਦ ਹੈ, ਮਾਲਕ ਨੂੰ ਅਸੀਂ ਯਾਦ ਕਰਦੇ ਹਾਂ। ਇਹਨੂੰ ਤੂੰ ਯਾਦ ਕਰੇਗਾ, ਇਹ ਭਾਵ ਇਹ ਸਿਮਰਨ ਕਰ ਕਰਕੇ ਤੂੰ ਅੰਦਰਗਤ ਉਤਰ ਜਾਏਗਾ, ਆਪਣੇ ਅੰਦਰ ਉਤਰ ਜਾਏਗਾ, ਪ੍ਰਭੂ ਤੇ ਤੇਰਾ ਮਿਲਾਪ ਹੋ ਜਾਏਗਾ। ਫੇਰ ਗੱਲ ਕਰ ਰਿਹਾ ਗੁਰੂ ਪਿਆਰਿਓ, ਇਹ ਨਹੀਂ ਹੈ ਕਿ ਅਸੀਂ ਜਿਵੇਂ ਆਪਣੀ ਮੱਤ ਅਨੁਸਾਰ ਨਾਲ ਜਪ ਰਹੇ ਹਾਂ, ਉਹ ਨਹੀਂ ਹੈ। ਕਹਿੰਦਾ ਤੂੰ ਆਹ ਤਰੀਕੇ ਦੇ ਨਾਲ ਜਪੇਂਗਾ, ਇਹ ਜਪ ਜਪ ਕੇ ਫੇਰ ਤੂੰ ਸੁੰਨ 'ਚ ਜਾਏਗਾ, ਫੇਰ ਤੇਰੇ ਮਨ ਨੇ, ਆਪਣੇ ਮਨ ਨੇ ਘਰ ਦੇ ਵਿੱਚ ਬੈਠਣਾ ਹੈ, ਫਿਰ ਘਰ ਤੋਂ ਇਹਨੇ ਬਾਹਰ ਨਿਕਲਣਾ ਹੈ, ਫਿਰ ਮਾਲਕ ਦੇ ਚਰਨਾਂ ਦੇ ਵਿੱਚ ਜਾਣਾ ਹੈ। ਉਸ ਟਾਈਮ ਦੀ ਗੱਲ ਕਰਦੇ ਕਿ ਪ੍ਰਭ ਸਿਮਰਤ ਕਛ ਬਿਘਨ ਨਾ ਲਾਗੇ। ਜੋ ਤੂੰ ਰੋਜ਼ ਜਾਣ ਲੱਗ ਗਿਆ, ਇਹ ਨਹੀਂ ਹੈ ਕਿ ਮਰ ਕੇ ਜਾਵਾਂਗੇ ਅਸੀਂ ਮਾਲਕ ਦੇ ਘਰ, ਚਲੋ ਉੱਥੇ ਮਿਲ ਲਾਂਗੇ ਜਾ ਕੇ। ਨਹੀਂ ਨਹੀਂ, ਜਿਉਂਦੇ ਜੀ, ਜਦੋਂ ਜਿਉਂਦੇ ਜੀ ਅਭਿਆਸ ਕਰੇਗਾ। ਇਸੇ ਕਰਕੇ ਤਾਂ ਪੰਜ ਪਿਆਰਿਆਂ ਨੇ ਆਪਾਂ ਨੂੰ ਕਹਿੰਦੇ ਨੇ ਕਿ ਭਾਈ ਘੱਟੋ ਘੱਟ 1 ਘੰਟਾ ਵੱਧ ਜਿੰਨਾ ਮਰਜ਼ੀ ਲਾ ਲਓ, ਰੋਜ਼ ਜਪਣਾ ਹੈ ਪ੍ਰਾਣੀ ਨੇ। ਅਤੇ ਜਦੋਂ ਉਹ ਜਪੂਗਾ ਤਾਂ ਫਿਰ ਜਿਹੜਾ ਆਹ ਤੁਕ ਪ੍ਰਭ ਸਿਮਰਤ ਕਿਛ ਬਿਘਨ ਨ ਲਾਗੇ, ਗੁਰੂ ਸਾਹਿਬ ਕਹਿ ਰਹੇ ਨੇ ਕਿ ਪ੍ਰਭੂ ਨੂੰ ਤੂੰ ਜਦੋਂ ਰੋਜ਼ ਸਿਮਰੇਗਾ, ਤੇਰੀ ਜ਼ਿੰਦਗੀ ਦੇ ਰਾਹ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਬਣਨੀ, ਕੋਈ ਵੀ ਰੁਕਾਵਟ, ਸਭ ਰੁਕਾਵਟਾਂ ਦੂਰ ਹੋ ਜਾਣਗੀਆਂ। ਹੁਣ ਰੁਕਾਵਟਾਂ ਆਪਾਂ ਅਗਲੀ ਵੀਡੀਓ 'ਚ ਜ਼ਿਕਰ ਕਰਾਂਗੇ। ਕਹਿੰਦਾ ਫਿਰ ਮੇਰਾ ਮਾਲਕ ਕਹਿ ਰਿਹਾ ਕਿ ਮਾਲਕ ਦਾ ਸਿਮਰਨ ਕਰਨ ਦੇ ਨਾਲ ਨਾਲ ਮਨੁੱਖ ਹਰ ਵੇਲੇ ਵਿਕਾਰਾਂ ਤੋਂ ਸੁਚੇਤ ਰਹੇਗਾ। ਹੁਣ ਗੱਲ ਵਿਕਾਰਾਂ ਦੀ ਆ ਗਈ, ਵਿਕਾਰ, ਵਿਕਾਰ। ਵੈਸੇ ਤਾਂ ਗੁਰੂ ਪਿਆਰਿਓ ਸਾਨੂੰ ਜੇ ਅਸੀਂ ਮਾਲਕ ਨੂੰ ਮਿਲਣਾ ਹੈ, ਜਿਹੜੀ ਚੀਜ਼ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ, ਜਿਹੜੀ ਕਹਿੰਦਾ ਭਾਈ ਤੂੰ ਆਹ ਕਰ ਲੈ, ਉਹ ਤੋਂ ਅਸੀਂ ਦੂਰ ਭੱਜਦੇ ਹਾਂ। ਹੁਣ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਆਪਣੇ ਅੰਦਰ ਵਿਕਾਰ ਮਾਰਨੇ ਆ। ਵਿਕਾਰ ਐਂ ਤਾਂ ਮਰਨੇ ਨਹੀਂ, ਜਿਹਨੂੰ ਫੁਰਨੇ ਕਹਿ ਲਈਏ, ਇਸ ਤਰ੍ਹਾਂ ਤਾਂ ਮਰਨੇ ਨਹੀਂ। ਉਹ ਵਿਕਾਰ ਮਰਨਗੇ ਜਦੋਂ ਸਾਡੇ ਅੰਦਰ ਸਾਨੂੰ ਗੁਰਬਾਣੀ ਪੜ੍ਹ ਕੇ ਪਤਾ ਲੱਗੇਗਾ ਕਿ ਮੇਰੇ ਸਿਰ 'ਤੇ ਕਾਲ ਮੰਡਰਾ ਰਿਹਾ ਹੈ, ਇਹ ਕਦੋਂ ਮੇਰੇ ਸਵਾਸ ਖਤਮ ਹੋ ਗਏ, ਉਹਨੇ ਫੜਨਾ ਹੈ, ਜਮਦੂਤਾਂ ਨੇ ਲੈ ਜਾਣਾ ਕੱਢ ਕੇ। ਜੇ ਇਹ ਚੀਜ਼ ਦਾ ਡਰ ਰੱਖੀਏ, ਜੇ ਅਸੀਂ ਮੌਤ ਨੂੰ ਹਮੇਸ਼ਾ ਯਾਦ ਰੱਖੀਏ, ਹੁਣ ਮੌਤ ਯਾਦ ਕਿਵੇਂ ਰਹੇਗੀ? ਹੁਣ ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹਨੂੰ ਯਾਦ ਕਰਨ ਵਾਸਤੇ ਇੱਕ ਤਾਂ ਗੁਰੂ ਤਰੀਕਾ ਹੈ, ਸਭ ਤੋਂ ਉੱਚਾ ਹੈ ਸੰਗਤ, ਗੁਰਬਾਣੀ ਨੂੰ ਪੜ੍ਹ ਕੇ ਵਿਚਾਰਨਾ, ਸੰਗਤ ਕਰਨੀ। ਦੂਸਰਾ, ਤੂੰ ਆਪਣੇ ਕੰਮਕਾਰ ਕਰਦਿਆਂ ਕਰਦਿਆਂ ਵੀ ਕਦੇ ਕਦਾਈ ਤੂੰ ਇੱਕ ਜੋ ਸੰਸਾਰ 'ਤੇ ਕੁਛ ਥਾਵਾਂ ਬਣੀਆਂ ਨੇ, ਉਹਨਾਂ 'ਤੇ ਵੀ ਜਾ ਕੇ ਤੇਰਾ ਮਨ ਵਿਕਾਰਾਂ ਤੋਂ ਰੁਕ ਜਾਏਗਾ। ਦੇਖੋ, ਇੱਕ ਤਾਂ ਆਪਾਂ ਜਦੋਂ ਕੁਛ ਟਾਈਮ ਵਾਸਤੇ ਹੁੰਦਾ, ਜਦੋਂ ਆਪਾਂ ਕਿਸੇ ਅਰਥੀ ਦੇ ਪਿੱਛੇ ਜਾਂਦੇ ਹਾਂ, ਉਦੋਂ ਸਾਡਾ ਕੁਛ ਪਲ ਮਨ ਟਿਕਦਾ ਹੈ ਕਿ ਹਾਏ ਆਹ ਕੀ ਹੋ ਗਿਆ, ਇਹ ਆਪਾਂ ਵਿਚਾਰਾਂ ਕਰਦੇ ਹਾਂ। ਉਹ ਸਦਾ ਵਾਸਤੇ ਨਹੀਂ, ਉੱਥੋਂ ਬਾਅਦ ਜਦੋਂ ਵੀ ਸੰਸਕਾਰ ਹੋ ਗਿਆ, ਅਸੀਂ ਵਾਪਸ ਸੰਸਾਰ ਦੇ ਵਿੱਚ ਵਿਚਰਨ ਲੱਗ ਜਾਂਦੇ ਹਾਂ। ਦੂਸਰਾ ਹੈ, ਇਹਨੂੰ ਰੋਕਣ ਦਾ ਤਰੀਕਾ ਇਹੀ ਹੈ ਕਿ ਸਾਡੇ ਹਮੇਸ਼ਾ ਇਹ ਗੱਲਾਂ ਯਾਦ ਰਹਿਣ ਕਿ ਅਸੀਂ ਐਸੀ ਥਾਂ 'ਤੇ ਜਾਈਏ ਕਰੀਏ ਰੋਜ਼ ਰੋਜ਼, ਨਹੀਂ ਤਾਂ ਹਫ਼ਤੇ 'ਚ ਇੱਕ ਦੋ ਵਾਰੀ ਸਾਨੂੰ ਜ਼ਰੂਰ ਚੱਕਰ ਮਾਰਨਾ ਚਾਹੀਦਾ। ਉਹ ਕੀ ਹੈ, ਜੋ ਸਾਡੇ ਆਪਣੇ ਸੰਸਾਰ ਜੋ ਆਪਾਂ ਵਿਚਰ ਰਹੇ ਹਾਂ, ਇਹਦੇ ਵਿੱਚ ਨੇ ਜਿਹੜੇ ਹੌਸਪੀਟਲ, ਹਸਪਤਾਲ ਕਹਿ ਲਈਏ ਉਹਨੂੰ ਆਪਾਂ, ਉਹਨਾਂ ਦੇ ਵਿੱਚ ਜਾ ਕੇ ਇੱਕ ਝਾਤੀ ਮਾਰੋ, ਉਹਨਾਂ ਵਿੱਚ ਝਾਤੀ ਮਾਰੋ। ਜਿਸ ਤਰ੍ਹਾਂ ਹੁਣ ਦਾਸ ਇੱਥੇ ਪੰਚਕੂਲਾ ਦੇ ਵਿੱਚ ਹੌਸਪੀਟਲ ਹੈ, ਉੱਥੇ ਉਹਦੇ ਵਿੱਚ ਥੋੜ੍ਹਾ ਵਿਚਰ ਰਿਹਾ ਹੈ ਕਿਸੇ ਘਰ ਦੇ ਜੀਵ ਕਰਕੇ, ਪਾਰਸ ਕਰਕੇ ਹੈ ਕਿ ਉੱਥੇ ਜੀਵਾਂ ਨੂੰ ਰੋਜ਼ ਦੇਖਦੇ ਆ। ਦੇਖੋ, ਇੱਕ ਤੋਂ ਇੱਕ ਵਰ ਕੇ ਦੁਖੀ ਬੰਦਾ ਆਉਂਦਾ ਹੈ, ਕਿਸੇ ਦੇ ਸਵਾਸਾਂ ਵਾਲਾ ਉਹ ਕੁੱਪਾ ਜਿਹਾ ਚੜ੍ਹਿਆ, ਕਿਸੇ ਦੇ ਕੁਛ ਆ, ਕਿਸੇ ਦੇ ਕੁਛ ਆ। ਜੇ ਅਸੀਂ ਇਸ ਤਰ੍ਹਾਂ ਦੇ ਸੀਨ ਯਾਦ ਰੱਖੀਏ ਕਿ ਮੈਂ ਦੇਖੋ ਮੈਂ ਚੱਲ ਕੇ ਆ ਗਿਆ, ਪੈਰਾਂ ਨਾਲ ਚੱਲ ਕੇ ਆ ਗਿਆ, ਸਾਹ ਮੇਰੇ ਚੰਗੇ ਚੱਲ ਰਹੇ ਨੇ, ਖਾਣਾ ਵਧੀਆ ਪਚ ਰਿਹਾ ਹੈ ਔਰ ਸਰੀਰ ਤੰਦਰੁਸਤ ਆ, ਇਹ ਦੇਖੋ ਦੁਨੀਆ ਐਂ ਵੀ ਸਾਡੇ ਬਹੁਤ ਫਰਕ ਪੈ ਸਕਦਾ ਵਿਕਾਰਾਂ ਤੋਂ। ਅਸੀਂ ਮੁੜ ਗੁਰੂ ਦੀ ਵੱਲ ਕਦਮ ਰੱਖ ਸਕਦੇ ਹਾਂ।